ਕਿ ਕਿੰਨੀ ਲਾਈਨ ਨੂੰ ਹੋਣਾ ਹੋਣਾ ਨਹੀਂ ਹੋਗਾ। ਆਣੀ ਮੈਂ ਅਧਾਰ ਕਿ ਅੱਛਾ ਤੇ ਲਾਈਵ ਹੋਣਾ ਨਹੀਂ ਹੁੰਦਾ। ਠੀਕ ਹੈ। ਆ ਬੜਾ ਤਾਂ ਯਾ ਚ ਯਾਰ ਦੋਸਤ ਜ਼ਰੂਰ ਸੀਗਾ। ਚਾਗਦੇ ਨੇ ਦੇ ਨੂੰ ਤੇ ਜਨੇ ਆ ਕੇ ਚੁੰਦੇ ਛਾਰੀਆਂ ਵਾਲੀ ਗੱਲ ਹੀ ਰੱਖੀ। ਹੋ ਟਾਈਮ ਹੈ ਨੂੰ ਰਾਏ ਇਹ ਹਟਾ ਹਟਾ ਕਰ। ਕਿਉਂਕਿ ਲਾਈਵ ਨੂੰ ਹੋਣਾ ਹੋਣਾ ਨਹੀਂ ਹਗਾ। ਆਹੀ ਮੈਂ ਅਦਾ ਕੀ। ਅੱਛਾ ਤੇ ਲਾਈਵ ਹੋਣਾ ਨਹੀਂ ਹੁੰਦਾ। ਠੀਕ ਹੈ। ਆ ਬੜਾ ਪਈਆ ਚ ਯਾਰ ਦੋਸਤ ਜ਼ਰੂਰ ਸੀ। ਛਾਗ ਦੇ ਨੇ ਦੇ। ਤੇ ਦੇ ਨੇ। ਆ ਕੇ ਚੁੰਦੇ ਛਾਰੀਆਂ ਵਾਲੀ ਗੱਲ ਹੀ ਨਹੀਂ ਰਹੀ। ਕੋ ਟਾਈਮ ਨਹੀਂ ਆਇਆ ਆਇਆ ਇਹ ਹਰਦਾ ਹਰਦਾ ਨਹੀਂ ਲਾਈਵ ਨੂੰ ਹੋਣਾ ਹੋਣਾ ਨਹੀਂ ਹੈਗਾ ਆਣੀ ਮੜੇ ਆਦਾਰ ਕੇ ਅੱਛਾ ਤੇ ਲਾਈਵ ਹੋਣਾ ਨਹੀਂ ਹੁੰਦਾ ਠੀਕ ਹੈ ਆਪੜਾ ਤਾਂ ਯਾ ਚ ਯਾਰ ਦੋਸਤ ਜ਼ਰੂਰ ਸੀਗਾ ਪੁੱਛਾ ਗਦੇ ਨੇ ਦੇ ਨੂੰ ਤੇ ਨੇ ਕੋ ਕਰ ਕਿਉਂ ਤੇ ਛਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ ਹੋ ਟਾਈਮ ਐਂਡ ਆਇਆ ਆਇਆ ਵੀ ਹਟ ਜਾ ਹਟ ਜਾ ਨਹੀਂ ਲਾਈਵ ਨੂੰ ਹੋਣਾ ਹੋਣਾ ਨਹੀਂ ਆਗਾ ਆਣੀ ਮੜੇ ਆਧਾਰ ਤੇ ਅੱਛਾ ਤੇ ਲਾਈਵ ਹੋਣਾ ਨਹੀਂ ਹੁੰਦਾ ਠੀਕ ਹੈ ਆਪਣਾ ਭਾਈ ਹੱਥ ਯਾਰ ਦੋਸਤ ਜ਼ਰੂਰ ਸੀਗਾ। ਪੁੱਛાડਦੇ ਨੇ ਦੇ ਨੂੰ। ਤੇ ਇਹਨੇ ਆਪੇ ਕਿੰਦੇ ਛਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ। ਉਹ ਟਾਈਮ ਐਂ ਆਇਆ ਆਇਆ ਇਹ ਅੱਜ ਹੜ੍ਹ ਜਾ। ਤੇ ਜਿੱਦ ਲਈ ਲਾਈਵ ਨੂੰ ਹੋਣਾ ਹੋਣਾ ਨਹੀਂ ਆਗਾ। ਆਣੀ ਮੜਿਆ ਅਧਾਰ ਕੇ ਕਿਛਕ ਤੇ ਲਾਈਵ ਹੋਣਾ ਹੀ ਹੁੰਦਾ ਠੀਕ ਆ ਠਾਪੜਾ ਤਾਂ ਹੀ ਆ ਚੇ ਯਾਰ ਦੋਸਤ ਜਰੂਰ ਸੀਗਾ ਚਾਹਗ ਦੇ ਨੇ ਨੇ ਤੇ ਨੇ ਆਪਰ ਕਿੰਦੇ ਛਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ ਹੋ ਟਾਈਮ ਆਇਆ ਆਇਆ ਵੀ ਹਟਦਾ ਹਟਦਾ ਰਹਿਣਾ ਤੇ ਜਿੱਦ ਲਾਈਵ ਨੂੰ ਹੋਣਾ ਮੋਨੋ ਨੀ ਆ। ਆਣੀ ਮੈਂ ਆਦਾ ਕੇ। ਅੱਛਾ ਤੇ ਲਾਈਵ ਹੋਣਾ ਹੀ ਹੁੰਦਾ। ਠੀਕ ਐ। ਆ ਬੜਾ ਪਈਆ ਚ ਯਾਰ ਦੋਸਤ ਜ਼ਰੂਰ ਸੀ ਆ। ਛਾਗ ਦੇ ਨੇ ਦੇ। ਤੇ ਦੇ ਨੇ। ਆਪੇ ਚੁੰਦੇ ਛਾਰੀਆਂ ਵਾਲੀ ਗੱਲ ਹੀ ਰੱਖੀ। ਹੋ ਟਾਈਮ ਮੈਨੂੰ ਘਾਇਆ ਘਾਇਆ ਵੀ ਹਰਦਾ ਹਰਦਾ ਕਰਦਾ। ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ